ਗੁਰਮੁਖ ਪਿਆਰਿਆਂ ਦਾ ਸਵਾਲ ਹੈ ਕਿ ਜਦੋਂ ਉਹ ਸਿਮਰਨ ਦੇ ਵਿੱਚ ਬੈਠਦੇ ਨੇ ਤਾਂ ਉਹਨਾਂ ਨੂੰ ਰਾਈਟ ਸਾਈਡ ਦੇ ਵਿੱਚੋਂ ਪ੍ਰਕਾਸ਼ ਆਉਂਦਾ ਦਿਖਾਈ ਦਿੰਦਾ। ਉਹ ਪੁੱਛਦੇ ਨੇ ਕਿ ਕੀ ਇਹ ਸਹੀ ਹੈ? ਹਾਂਜੀ ਵਾਹਿਗੁਰੂ ਜੀ, ਇਸ ਨੂੰ ਹੀ ਤਾਂ ਆਪਾਂ ਵੇਖਣਾ ਹੈ। ਸਾਡੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਕਾਸ਼ ਰੂਪ ਨੇ ਤੇ ਅਸੀਂ ਪ੍ਰਕਾਸ਼ ਦੇ ਵਿੱਚ ਹੀ ਸਮਾਉਣਾ ਹੈ। ਗੁਰਮੁਖ ਪਿਆਰੇ ਇਹ ਵੀ ਦੱਸਦੇ ਨੇ ਕਿ ਇਹ ਉਹਨਾਂ ਨੂੰ ਦਿਨ ਦੇ ਵਿੱਚ ਕਈ ਵਾਰੀ ਦਿਖਾਈ ਦਿੰਦਾ। ਇੱਥੇ ਆ ਕੇ ਤਾਂ ਵਾਹਿਗੁਰੂ ਜੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਕਿ ਹਨੇਰੇ ਦੀ ਜਗ੍ਹਾ ਸਾਨੂੰ ਉਹ ਪ੍ਰਕਾਸ਼ ਦਿਖਾਈ ਦੇਣਾ ਸ਼ੁਰੂ ਹੋ ਗਿਆ। ਅਸਲ ਤੇ ਇਹੀ ਹੈ ਵਾਹਿਗੁਰੂ ਜੀ, ਆਪਣੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਕਾਸ਼ ਰੂਪ ਨੇ ਤੇ ਉਹ ਆਪਣੇ ਮਨ ਬੱਚੇ ਨੂੰ ਦਰਸ਼ਨ ਦਿੰਦੇ ਨੇ। ਜਦੋਂ ਸਾਨੂੰ ਪ੍ਰਕਾਸ਼ ਦਿਖਾਈ ਦੇਵੇ, ਇੱਕ ਗੱਲ ਦਾ ਹਮੇਸ਼ਾ ਖਿਆਲ ਰੱਖਣਾ ਹੈ ਕਿ ਤੱਤਾਂ ਦਾ ਪ੍ਰਕਾਸ਼ ਵੀ ਆਉਂਦਾ ਹੈ। ਇਹ ਪਹਿਚਾਣ ਕਰ ਲੈਣੀ ਹੈ ਕਿ ਕੀ ਇਹ ਤੱਤਾਂ ਦਾ ਪ੍ਰਕਾਸ਼ ਤਾਂ ਨਹੀਂ। ਪਹਿਚਾਣ ਕਰਨ ਵਾਸਤੇ ਗੁਰਮੁਖ ਪਿਆਰਿਆਂ ਦੀਆਂ ਕਥਾ ਨੂੰ ਸੁਣਨਾ, ਸੰਗਤ ਕਰਨੀ ਜ਼ਰੂਰੀ ਹੈ। ਆਪ ਤੀਰ ਤੁੱਕੇ ਲਾ ਕੇ ਅੱਗੇ ਨੂੰ ਵਧਣਾ ਅਧਿਆਤਮਿਕ ਦੇ ਰਸਤੇ ਉੱਤੇ ਠੀਕ ਨਹੀਂ ਹੈ। ਜਦੋਂ ਪ੍ਰਕਾਸ਼ ਦਿਖਾਈ ਦੇਵੇ ਤਾਂ ਇਸ ਦੇ ਦਰਸ਼ਨ ਕਰਨੇ ਨੇ, ਆਨੰਦ ਮਾਣਨਾ ਹੈ। ਇਹ ਵੀ ਖਿਆਲ ਰੱਖਣਾ ਹੈ ਕਿ ਜਦੋਂ ਇਸ ਪ੍ਰਕਾਸ਼ ਦੇ ਦਰਸ਼ਨ ਕਰਨੇ ਨੇ, ਸਰੀਰ ਬਿਲਕੁਲ ਢਿੱਲਾ ਪਿਆ ਹੋਵੇ, ਨੇਤਰ ਸਾਡੇ ਬੰਦ ਹੁੰਦੇ ਨੇ, ਸਾਹਮਣੇ ਸੁੰਨ ਦੇ ਵਿੱਚ ਵੇਖਦੇ ਵੇਖਦੇ, ਪ੍ਰਕਾਸ਼ ਨੂੰ ਵੇਖਦੇ ਵੇਖਦੇ ਨੀਂਦ ਦੇ ਵਿੱਚ ਚਲੇ ਜਾਣਾ। ਇਹ ਬਿਲਕੁਲ ਸਹੀ ਰਸਤਾ ਹੈ ਆਪਣੇ ਘਰ ਨੂੰ ਜਾਣ ਵਾਸਤੇ। ਗੁਰਮੁਖ ਪਿਆਰੇ ਇਹ ਵੀ ਕਹਿੰਦੇ ਨੇ ਕਿ ਕਈ ਵਾਰੀ ਬੜਾ ਸਮੇਂ ਲੱਗ ਜਾਂਦਾ ਸਹਿਜ ਵਿੱਚ ਜਾਣ ਨੂੰ। ਵਾਹਿਗੁਰੂ ਜੀ, ਜਦੋਂ ਵੀ ਆਪਾਂ ਬੈਠਣਾ ਹੈ ਧਿਆਨ ਦੇ ਵਿੱਚ, ਤਾਂ ਪਹਿਲਾਂ ਆਪਾਂ ਕੁਝ ਸਮਾਂ ਬੈਠ ਕੇ ਬੋਲ ਕੇ ਅਭਿਆਸ ਜ਼ਰੂਰ ਕਰਨਾ ਹੈ, ਤਾਂ ਜੋ ਸਾਡਾ ਸਾਰੇ ਦਿਨ ਦਾ ਖਿੰਡਿਆ ਹੋਇਆ ਧਿਆਨ ਇਕਾਗਰ ਹੋ ਜਾਵੇ, ਫੋਕਸ ਹੋ ਜਾਵੇ। ਕਿਉਂਕਿ ਜੇ ਸਾਡਾ ਮਨ ਖਿੰਡਿਆ ਹੋਇਆ ਹੈ ਤੇ ਪ੍ਰਕਾਸ਼ ਨੂੰ ਆਪਾਂ ਵੇਖ ਰਹੇ ਹਾਂ, ਤਾਂ ਮਨ ਉੱਥੇ ਸਮਾਵੇਗਾ ਨਹੀਂ, ਕਿਉਂਕਿ ਮਨ ਹਜੇ ਪੌਣ ਦੇ ਵਿੱਚ ਮਿਲਿਆ ਹੈ, ਇੱਕ ਲੱਤ ਲੋਕ ਤੇ ਦੂਸਰੀ ਪਰਲੋਕ ਦੇ ਵਿੱਚ। ਪਰਲੋਕ ਦੇ ਵਿੱਚ ਸਮਾਉਣ ਵਾਸਤੇ ਇੱਧਰ ਲੋਕ ਦਾ ਸਾਨੂੰ ਸਭ ਕੁਝ ਛੱਡਣਾ ਪਵੇਗਾ। ਇੱਕ ਚਿੱਤ ਸਾਡਾ ਧਿਆਨ ਹੋਣਾ ਬਹੁਤ ਜ਼ਰੂਰੀ ਹੈ। ਥੋੜ੍ਹਾ ਜਿਹਾ ਬੋਲ ਕੇ ਸਿਮਰਨ ਕੀਤਾ, ਫਿਰ ਚੁੱਪ ਕਰਕੇ ਸਰੀਰ ਨੂੰ ਢਿੱਲਿਆਂ ਛੱਡ ਕੇ ਬਸ ਬੈਠ ਗਏ। ਜਦੋਂ ਧਿਆਨ ਦੇ ਵਿੱਚ ਬੈਠ ਗਏ, ਫਿਰ ਬੋਲ ਕੇ ਸਿਮਰਨ ਨਹੀਂ ਕਰਨਾ, ਬਸ ਅਨਹਦ ਸ਼ਬਦਾਂ ਨੂੰ ਸੁਣੀ ਜਾਣਾ ਤੇ ਸਾਹਮਣੇ ਪ੍ਰਕਾਸ਼ ਨੂੰ ਵੇਖੀ ਜਾਣਾ। ਧਿਆਨ ਦੇ ਵਿੱਚ ਬੈਠਿਆਂ ਹੋਇਆਂ ਵੀ ਜੇ ਫੁਰਨਾ ਆਵੇ ਤਾਂ ਗੁਰਮੁਖਾਂ ਦੇ ਨਾਲ, ਸੰਤਾਂ ਸਾਧਾਂ ਦੇ ਨਾਲ ਵਿਚਾਰ ਜ਼ਰੂਰ ਕਰੋ ਕਿ ਧਿਆਨ ਦੇ ਵਿੱਚ ਬੈਠਿਆਂ ਵੀ ਸਾਨੂੰ ਇਹ ਫੁਰਨਾ ਆਉਂਦਾ ਹੈ, ਵਿਚਾਰ ਆਉਂਦੇ ਹਨ। ਸਾਡੀ ਜੋ ਪੌਣ ਹੈ, ਇਸ ਦਾ ਕਨੈਕਸ਼ਨ ਸਾਡੇ ਸਰੀਰ ਦੇ ਨਾਲ ਹੈ। ਜਦੋਂ ਸਾਡਾ ਮਨ ਇਹਦੇ ਵਿੱਚ ਆ ਕੇ ਮਿਲਦਾ ਹੈ ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਨੇ। ਅਸੀਂ ਵਿਚਾਰਾਂ ਤੋਂ ਪਰੇ ਹੋ ਕੇ ਹੀ ਅਨਹਦ ਸ਼ਬਦਾਂ ਨੂੰ ਸੁਣਨਾ, ਪ੍ਰਕਾਸ਼ ਨੂੰ ਵੇਖਣਾ ਹੈ। ਇਸ ਵਾਸਤੇ ਅਸੀਂ ਧਿਆਨ ਦੇ ਵਿੱਚ ਬੈਠਿਆਂ ਹੋਇਆਂ ਆਪਣੇ ਸਵਾਸਾਂ ਵੱਲ ਵੀ ਧਿਆਨ ਨਹੀਂ ਦੇਣਾ। ਜਦ ਤੱਕ ਸਾਡਾ ਮਨ ਇਸ ਸੁੰਨ ਦੇ ਵਿੱਚ ਰਹੇਗਾ, ਸਾਨੂੰ ਨਾ ਸਾਡਾ ਸਰੀਰ ਚੇਤੇ ਰਹੇਗਾ, ਨਾ ਹੀ ਪੌਣ ਚੇਤੇ ਰਹੇਗੀ। ਪੌਣ ਸਾਡੇ ਸਰੀਰ ਦੇ ਵਿੱਚ ਚੱਲਦੀ ਰਹੇਗੀ, ਪਰ ਮਨ ਇਸ ਦੀ ਪਕੜ ਨੂੰ ਛੱਡ ਕੇ ਅੱਗੇ ਨਿਕਲ ਜਾਵੇਗਾ। ਅੱਗੇ ਕਿੱਥੇ ਨਿਕਲਣਾ ਹੈ? ਬਸ ਸੁੰਨ ਦੇ ਵਿੱਚ ਆਸਣ ਲਗਾਉਣਾ ਹੈ, ਵੇਖੀ ਜਾਣਾ ਹੈ, ਪ੍ਰਕਾਸ਼ ਦੇ ਦਰਸ਼ਨ ਕਰਨੇ ਨੇ। ਸ਼ਬਦਾਂ ਨੂੰ ਸੁਣਦੇ ਸੁਣਦੇ, ਪ੍ਰਕਾਸ਼ ਨੂੰ ਵੇਖਦੇ ਵੇਖਦੇ ਇੱਥੇ ਸਮਾ ਜਾਣਾ ਹੁੰਦਾ ਹੈ। ਵਾਹਿਗੁਰੂ ਜੀ, ਤੁਹਾਡਾ ਪ੍ਰੈਕਟੀਕਲ ਬਹੁਤ ਵਧੀਆ ਹੈ। ਇਸੇ ਤਰ੍ਹਾਂ ਮਿਹਨਤ ਕਰਦੇ ਰਹੋ, ਮਾਲਕ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।